ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੇ ਖੁਸ਼ੀ ਮਿਲ ਰਹੀ ਹੈ ਕਿ ਸਾਡਾ ਪੰਜਾਬੀ ਸਿਨੇਮਾ ਬਹੁਤ ਤਰੱਕੀ ਕਰ ਰਿਹਾ ਹੈ ਤੇ ਮੈਂ ਵਧਾਈ ਦਿੰਨਾ ਸਾਰੀ ਟੀਮ ਨੂੰ, ਬਾਈ ਮਨਪ੍ਰੀਤ ਜੌਹਲ ਹੋਣਾ ਦੀ ਸਾਰੀ ਟੀਮ ਨੂੰ। ਇੱਕ ਗੱਲ ਦੱਸਣੀ ਚਾਹੂੰਗਾ ਕਿ ਜਿੰਨੇ ਵੀ ਚਾਹੇ ਕੈਮਰਾਮੈਨ ਹੈ, ਚਾਹੇ ਡਾਇਰੈਕਟਰ ਨੇ, ਚਾਹੇ ਪ੍ਰੋਡਿਊਸਰ ਨੇ, ਇਹਨਾਂ ਦੀ ਸਾਰਿਆਂ ਦੀ ਬੈਕਗ੍ਰਾਉਂਡ ਪਿੰਡ ਤੋਂ ਹੈ। ਇੱਕ ਪਿੰਡ ਦੇ ਮੁੰਡਿਆਂ ਨੇ ਅੱਜ ਹਾਲੀਵੁੱਡ ਨੂੰ ਟੱਕਰ ਦਿੱਤੀ ਹੈ, ਇਹ ਸਭ ਤੋਂ ਵੱਡੀ ਗੱਲ ਹੈ। ਸੋ ਕੁਝ ਵੀ ਜੇ ਜਜ਼ਬਾ ਹੋਵੇ, ਕਹਿੰਦੇ ਕੁਝ ਵੀ ਬੰਦਾ ਕਰ ਸਕਦਾ ਹੈ। ਔਰ ਅੱਜ ਇੰਨਾ ਮਨ ਖੁਸ਼ ਹੋਇਆ, ਬਾਬਾ ਗੁਰਦਿੱਤ ਸਿੰਘ ਜੀ ਦੀ ਦੇ ਕਿਰਦਾਰ ਦੇ ਵਿੱਚ ਘੁੱਗੀ ਭਾਜੀ ਨੇ ਇੰਨਾ ਸੋਹਣਾ ਕੰਮ ਕੀਤਾ। ਬਾਕੀ ਜਿੰਨੇ ਵੀ ਕਲਾਕਾਰ ਸੀ, ਬੁਲਟ ਹੋਣੀ ਆ ਬਾਈ ਜਿਨ੍ਹਾਂ ਨੇ ਨੈਗੇਟਿਵ ਕੀਤਾ, ਮੈਨੂੰ ਇਹਨਾਂ ਤੋਂ ਨਫ਼ਰਤ ਹੋ ਗਈ, ਮਤਲਬ ਇੰਨਾ ਅੱਛਾ ਕੀਤਾ ਕੰਮ ਇਹਨਾਂ ਨੇ ਤੇ ਸਾਰਿਆਂ ਦਾ ਬਹੁਤ ਸੋਹਣਾ ਕੰਮ ਸੀ। ਸਾਡੀ ਇਹੀ ਗੁਜ਼ਾਰਿਸ਼ ਹੈ ਕਿ ਇਹੋ ਜਿਹੀਆਂ ਫਿਲਮਾਂ ਨੂੰ ਵੱਧ ਤੋਂ ਵੱਧ ਹੁੰਗਾਰਾ ਦਿਓ, ਆਪਣੇ ਬੱਚਿਆਂ ਨੂੰ ਲੈ ਕੇ ਜਾਓ। ਮੈਂ ਤਾਂ ਕਹਿਣਾ ਸਕੂਲਾਂ ਦੇ ਬੱਚਿਆਂ ਨੂੰ ਜ਼ਰੂਰ ਦਿਖਾਉਣੀ ਚਾਹੀਦੀ ਹੈ, ਜਿਹੜੇ ਵੀ ਸਕੂਲਾਂ ਦੇ ਬੱਚੇ ਨੇ ਉਹਨਾਂ ਨੂੰ ਪਤਾ ਲੱਗੇ। ਅਸੀਂ ਮਾੜਾ ਮੋਟਾ ਇਤਿਹਾਸ ਪੜ੍ਹਿਆ ਸੀ ਕਿਤਾਬਾਂ 'ਚੋਂ, ਪਰ ਅੱਜ ਮੇਰਾ ਖਿਆਲ ਹੈ ਪੜ੍ਹਨ ਦਾ ਜਿਹੜਾ ਸ਼ੌਕ ਘੱਟ ਹੁੰਦਾ ਜਾ ਰਿਹਾ ਹੈ, ਤਾਂ ਸਾਡੀਆਂ ਫਿਲਮਾਂ ਇੱਕੋ ਇੱਕ ਜ਼ਰੀਆ ਜਿਹੜੇ ਸਾਡੇ ਇਤਿਹਾਸ ਨੂੰ ਦਰਸਾਉਂਦੀਆਂ ਨੇ। ਸੋ ਮੇਰੀ ਸਾਰਿਆਂ ਨੂੰ ਬੇਨਤੀ ਇਹੀ ਹੈ ਕਿ ਵੱਧ ਤੋਂ ਵੱਧ ਇਸ ਫਿਲਮ ਨੂੰ ਸਪੋਰਟ ਕਰੋ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ, ਆਪਣੀ ਫੈਮਿਲੀ ਦੇ ਨਾਲ ਇਹ ਫਿਲਮ ਦੇਖੋ, ਤਾਂ ਕਿ ਸਾਡੇ ਇਹਨਾਂ ਵੀਰਾਂ ਦੇ ਹੌਸਲੇ ਹੋਰ ਵੀ ਬੁਲੰਦ ਹੋਣ। ਮੈਂ ਇੱਕ ਡਾਇਰੈਕਟਰ ਸਾਹਿਬ ਬਾਰੇ ਗੱਲ ਕਰਨੀ ਚਾਹੂੰਗਾ ਕਿ ਸਾਡੀ ਖੁਸ਼ਕਿਸਮਤੀ ਹੈ ਪੰਜਾਬੀ ਸਿਨੇਮਾ ਦੀ ਕਿ ਇੱਕ ਇੰਨਾ ਖੂਬਸੂਰਤ ਡਾਇਰੈਕਟਰ ਮਿਲਿਆ ਸਾਨੂੰ ਸ਼ਰਨ ਦੇ ਰੂਪ ਦੇ ਵਿੱਚ। ਇਹਨਾਂ ਦੀ ਮਸਤਾਨੇ ਫਿਲਮ ਹਿੱਟ ਹੋਈ, ਕਿਸੇ ਹੋਰ ਡਾਇਰੈਕਟਰ ਦੀ ਇੰਨੀ ਹਿੱਟ ਫਿਲਮ ਹੁੰਦੀ ਤਾਂ ਘੱਟ ਤੋਂ ਘੱਟ ਡੇਢ ਸੌ ਫਿਲਮ ਸਾਈਨ ਕਰ ਲੈਂਦੇ ਵੀ ਅਗਲੀਆਂ ਫਿਲਮਾਂ ਅਸੀਂ ਕਰਾਂਗੇ। ਪਰ ਇੰਨੇ ਸਬਰ ਸੰਤੋਖ ਵਾਲਾ ਬੰਦਾ ਜਿਹੜਾ ਪੜ੍ਹ ਕੇ ਪੂਰੀ ਤਹਿ ਤੱਕ ਜਾ ਕੇ ਸਬਜੈਕਟ ਨੂੰ ਦੇਖਦਾ ਔਰ ਉਹਨੂੰ ਵਾਚਦਾ ਤੇ ਉਹਨੂੰ ਪਰਦੇ ਤੇ ਲੈ ਕੇ ਆਉਂਦਾ, ਕੱਲਾ ਕੱਲਾ ਬਾਈ ਸ਼ਰਨ ਆਰਟ ਹੈ। ਸੋ ਮੈਂ ਬਹੁਤ ਖੁਸ਼ ਹਾਂ ਔਰ ਪੂਰੀ ਦੁਨੀਆ ਖੁਸ਼ ਹੈ। ਇਹੋ ਜਿਹੇ ਸਾਡੇ ਕਲਾਕਾਰ, ਸਾਡੇ ਭਰਾ ਹੋਣੇ ਚਾਹੀਦੇ, ਡਾਇਰੈਕਟਰ ਹੋਣੇ ਚਾਹੀਦੇ, ਤਾਂ ਕਿ ਸਾਡੇ ਪੰਜਾਬੀ ਸਿਨੇਮੇ ਨੂੰ ਚੰਗੀਆਂ ਫਿਲਮਾਂ ਮਿਲਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।